ਸੁਖਪਾਲ ਸਿੰਘ ਖਹਿਰਾ ਨੇ, ਕਾਂਗਰਸ ਦੇ ਹੁਣ ਐਮਐਲਏ ਨੇ, ਤੇ ਇਹਦਾ ਮਸਲਾ ਕਾਫੀ ਪੁਰਾਣਾ ਚੱਲਦਾ ਆ ਰਿਹਾ।
ਹੂੰ।
ਜਦੋਂ ਇੱਕ ਜਿਹਨੂੰ ਗੁਰਦੇਵ ਸਿੰਘ ਕਹਿੰਦੇ ਸੀਗੇ, ਕੀ ਹੈ ਜਗਦੇਵ ਸਿੰਘ ਚੇਅਰਮੈਨ ਨਾਂ ਦਾ ਕੋਈ ਹੈ ਨਾ, ਸੋ ਉਸ ਬੰਦੇ ਨਾਲ ਮਾਮਲਾ ਸੀਗਾ, ਗੁਰਦੇਵ ਸਿੰਘ ਸੀਗਾ ਸ਼ਾਇਦ ਉਹਦਾ ਨਾਮ, ਜਿਹਦਾ ਇਹ ਮਾਮਲਾ ਸੀਗਾ ਪੁਰਾਣਾ ਕਿ ਜੀ ਉਹਦੇ ਕੋਲੋਂ ਖਾਸਾ ਕੁਝ ਬਰਾਮਦ ਕਰ ਲਿਆ ਜੀ, ਸਰਕਾਰ ਨੂੰ ਜੀ ਪਤਾ ਲੱਗ ਗਿਆ ਜੀ ਉਹਦੇ ਕੋਲੋਂ ਮਤਲਬ ਕਿ ਚਿੱਟਾ ਵੀ ਮਿਲ ਗਿਆ ਜੀ, ਹੈਰੋਇਨ ਵੀ ਮਿਲ ਗਈ ਜੀ, ਸੋਨੇ ਦੇ ਬਿਸਕੁਟ ਵੀ, ਕਾਫੀ ਕੁਝ, ਮਤਲਬ ਹਥਿਆਰ ਵੀ, ਕਰੰਸੀ ਵੀ ਪਾਕਿਸਤਾਨ ਦੀ, ਕਾਫੀ ਕੁਝ ਸੀਗਾ।
ਜੀ ਜੀ। ਹੂੰ। ਜੀ। ਹੂੰ। ਜੀ ਜੀ।
ਸੋ ਉਹਦੇ ਨਾਲ ਨੇੜਤਾ ਦੇ ਹਵਾਲੇ ਨਾਲ ਸੁਖਪਾਲ ਖਹਿਰਾ ਸਵਾਲਾਂ ਦੇ ਘੇਰੇ ਚ ਆਉਂਦੇ ਨੇ, ਤੇ ਉਸ ਪ੍ਰਕਿਰਿਆ ਨੂੰ ਅੱਗੇ ਵਧਾਉਂਦਿਆਂ ਪਹਿਲਾਂ ਇਹਨਾਂ ਨੂੰ ਅੰਦਰ ਵੀ ਰਹਿਣਾ ਪਿਆ ਹੈ, ਤੇ ਹੁਣ ਮਤਲਬ ਕਿ ਹੁਣ ਇਸ ਪ੍ਰਕਿਰਿਆ 'ਚ ਈਡੀ ਨੇ ਅੱਜ ਇਹਨਾਂ ਦੀ ਚੰਡੀਗੜ੍ਹ ਸਥਿਤ ਕੋਠੀ ਨੂੰ ਅਟੈਚ ਕੀਤਾ।
ਹੂੰ। ਜੀ। ਹੂੰ। ਹੂੰ।
ਵੈਸੇ ਤਾਂ ਈਡੀ ਦੀ ਕਾਰਵਾਈ ਬਹੁਤ ਦੇਰ ਤੋਂ ਸ਼ੱਕੀ ਚੱਲੀ ਆਉਂਦੀ ਹੈ, ਕੱਲੀ ਇਸੇ ਮਸਲੇ 'ਚ ਨਹੀਂ, ਓਵਰਆਲ ਪ੍ਰਕਿਰਿਆ 'ਚ, ਕਿ ਜਿਵੇਂ ਕਿਸੇ ਸਮੇਂ ਕਾਂਗਰਸ ਦੇ ਰਾਜ ਦੇ ਵਿੱਚ ਇਨਕਮ ਟੈਕਸ ਦੀ ਰੇਡ ਬਣ ਗਈ ਸੀ ਨਾ ਸ਼ੱਕੀ।
ਜੀ। ਹੂੰ।